ਮੇਰੇ ਪਿਤਾ, ਤੇਰਾ ਸਵਾਗਤ ਹੈ। ਯਿਸੂ ਰਾਜਾ, ਤੇਰਾ ਸਵਾਗਤ।
आपका स्वागत है यीशु राजा जी।
ਪਵਿੱਤਰ ਆਤਮਾ, ਤੇਰਾ ਸਵਾਗਤ ਹੈ।
पवित्र आत्मा जी, आपका स्वागत है।
The blood of the Lord Jesus, may the fire of the Holy Spirit come upon and cover us. ਇਹ ਮੇਰੇ ਪਿਤਾ, ਸਾਨੂੰ ਕਵਰ ਕਰੋ ਆਪਣੇ blood ਦੇ ਵਿੱਚ।
Amen. Yes, amen.
ਇਸ ਵੇਲੇ ਤੁਸੀਂ ਕਰ ਚੁੱਕੇ ਆ ਮੇਰੇ ਪਿਤਾ, ਜਿਹੜਾ Calvary ਕਰੂਸ ਤੋਂ ਤੇਰਾ ਭਾਖੜਾ ਡੈਮ ਦੇ ਪਾਣੀ ਦੀ ਤਰ੍ਹਾਂ, ਹੜ੍ਹ ਦੀ ਤਰ੍ਹਾਂ ਖੂਨ ਜਿਹੜਾ ਵਹਿ ਰਿਹਾ ਸਾਡੇ ਉੱਤੇ, ਮੇਰੇ ਪਿਤਾ, ਅਸੀਂ ਉਹਦੇ ਵਿੱਚ ਕਵਰਡ ਹੋ ਚੁੱਕੇ ਹਾਂ।
Yes, amen. Yes. Yes, amen.
ਤੇਰਾ ਮਹਾ ਅਭਿਸ਼ੇਕ ਦੀ ਸਾਮਰਥ ਸਾਡੇ ਉੱਤੇ ਆ ਚੁੱਕੀ ਹੈ।
Yes, amen.
ਮੇਰੇ ਪਿਤਾ, ਤੇਰਾ ਧੰਨਵਾਦ, ਚਾਰੇ ਚਿੰਨ੍ਹ ਤੇਰੇ ਪ੍ਰਗਟ ਹੋ ਚੁੱਕੇ ਆ ਮੇਰੇ ਪਿਤਾ।
Yes, amen.
ਤੇਰਾ ਸ਼ੁਕਰ ਤੇ ਤੇਰਾ ਧੰਨਵਾਦ ਕਰਦੇ ਹਾਂ।
Yes, amen.
ਤੇਰਾ ਸ਼ੁਕਰ ਤੇ ਤੇਰਾ ਧੰਨਵਾਦ ਕਰਦੇ ਹਾਂ।
Yes, amen.
ਇਹ ਸਾਹ ਦੇਣ ਦਾ, ਇਹ ਬੋਲ ਦੇਣ ਦਾ, ਇਹ ਮੇਰੇ ਪਿਤਾ ਤੇਰਾ ਧੰਨਵਾਦ ਹੋ। ਇਹ ਮੇਰੇ ਸਵਰਗੀ ਪਿਤਾ, ਤੇਰਾ ਸਵਾਗਤ ਹੈ।
Yes, amen. Thank you, Jesus.
ਪਵਿੱਤਰ ਆਤਮਾ, ਤੇਰਾ ਸਵਾਗਤ ਹੈ।
आपका स्वागत है।
ਪਵਿੱਤਰ ਆਤਮਾ, ਤੇਰਾ ਸਵਾਗਤ ਹੈ। ਪਵਿੱਤਰ ਆਤਮਾ, ਤੇਰਾ ਸਵਾਗਤ।
आपका स्वागत, आपका स्वागत, आपका स्वागत।
ਪਵਿੱਤਰ ਆਤਮਾ, ਤੇਰਾ ਸਵਾਗਤ ਹੈ।
आपका स्वागत है।
ਪਵਿੱਤਰ ਆਤਮਾ, ਤੇਰਾ ਸਵਾਗਤ ਹੈ।
आपका स्वागत है।
ਯਿਸੂ ਰਾਜਾ ਐਡਵੋਕੇਟ, ਤੇਰਾ ਸਵਾਗਤ ਹੈ।
Yes, आपका स्वागत है।
ਤੇਰਾ ਸਵਾਗਤ ਹੈ ਮੇਰੇ ਪਿਤਾ।
आपका स्वागत है।
Hallelujah, hallelujah, hallelujah.
Hallelujah, hallelujah, hallelujah.
ਇਹ ਮੇਰੇ ਪਿਤਾ, ਅਸੀਂ ਤੇਰੇ ਮਹਾ ਸਿੰਘਾਸਨ ਦੇ ਅੱਗੇ ਆ ਚੁੱਕੇ ਹਾਂ।
Yes, amen.
ਮੇਰੇ ਪਿਤਾ ਯਿਸੂ ਰਾਜਾ, ਤੇਰੇ ਮਹਾ ਸਿੰਘਾਸਨ ਦੇ ਅੱਗੇ ਆ ਚੁੱਕੇ ਹਾਂ ਮੇਰੇ ਪਿਤਾ।
Yes, amen.
ਰਾਜਿਆਂ ਦਾ ਰਾਜਾ, ਮਹਾਰਾਜਿਆਂ ਦਾ ਮਹਾਰਾਜਾ ਮੇਰਾ ਪਿਤਾ ਯਿਸੂ ਨਾਸਰੀ ਪਿਤਾ, ਅਸੀਂ ਤੇਰੇ ਸਿੰਘਾਸਨ ਦੇ ਅੱਗੇ ਬਿਰਾਜਮਾਨ ਹਾਂ।
Yes, amen.
ਤੂੰ ਤੇਰੀ ਗੋਦ ਵਿੱਚ ਆ ਚੁੱਕੇ ਹਾਂ ਮੇਰੇ ਪਿਤਾ।
Yes, amen. Yes, amen.
ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਕਰਦੇ ਹਾਂ।
Yes, amen.
ਆਓ ਪਿਤਾ ਪਰਮੇਸ਼ਰ, ਆਓ ਤੇ ਦਇਆ ਕਰੋ ਤੇ ਪ੍ਰਾਰਥਨਾ ਕਰੋ ਮੇਰੇ ਪਿਤਾ, ਤੇਰੀ ਆਤਮਾ ਸਭ ਦੇ ਲਈ ਪ੍ਰਾਰਥਨਾ ਕਰੇ।
Yes, amen. Yes.
ਇਹ ਮੇਰੇ ਪਿਤਾ, ਜਿੰਨੇ ਸਰੋਤੇ ਸੁਣਨ ਵਾਲੇ ਆ, ਸਾਰਿਆਂ ਦੇ ਉੱਤੇ ਮੇਰੇ ਪਰਮੇਸ਼ਰ ਤੇਰੀ ਬਖਸ਼ਿਸ਼ ਭਰਿਆ ਹੱਥ ਜਾਵੇ।
Yes, amen.
ਤੇਰਾ ਬਖਸ਼ਿਸ਼ ਭਰਿਆ, ਤੇਰਾ ਬਖਸ਼ਿਸ਼ ਭਰਿਆ ਸੱਜਾ ਹੱਥ ਉਹਨਾਂ ਨੂੰ ਸੰਭਾਲੇ।
Amen. Amen.
ਤੇਰੇ ਖੂਨ ਦੀ ਜੈ ਜੈਕਾਰ ਹੋਵੇ। ਜਿੰਨੇ ਸਰੋਤੇ ਸੁਣਨ ਵਾਲੇ, ਸਾਰਿਆਂ ਦੇ ਉੱਤੇ ਤੇਰਾ ਪਵਿੱਤਰ ਖੂਨ ਜਿਹੜਾ ਸਭ ਨੂੰ ਚੰਗਾ ਕਰਦਾ ਆ ਮੇਰੇ ਪਰਮੇਸ਼ਰ, ਤੇ ਜਿਹੜਾ ਉਹ ਵਰਦਾਨ ਦਿੱਤੇ ਜਿਸ ਦੇ ਨਾਲ ਤੁਸੀਂ ਮੇਰੇ ਪਰਮੇਸ਼ਰ ਲੂਕਾ 9 ਵਿੱਚ ਕਿਹਾ, ਆਪਣੇ ਚੇਲਿਆਂ 12 ਨੂੰ ਸੱਦ ਕੇ ਕੋਲ ਬਿਠਾ ਕੇ ਕਿਹਾ, ਮੈਂ ਤੁਹਾਨੂੰ ਉਹ ਵਰਦਾਨ, ਉਹ ਸ਼ਕਤੀ ਦੀ ਸਾਮਰਥ ਤੁਹਾਡੇ ਵਿੱਚ ਅੱਜ ਦਿੰਨਾ ਆ। ਅੱਜ ਮੈਂ ਉਹ ਸਾਮਰਥ, ਉਹ ਮਹਾਅਭਿਸ਼ੇਕ ਦੀ ਤੁਹਾਡੇ ਵਿੱਚ ਭਰ ਦਿੰਨਾ ਆ ਤੇ ਤੁਸੀਂ ਜਾਓ ਤੇ ਘਰ ਘਰ ਜਾ ਕੇ ਲੋਕਾਂ ਦੀ ਸੇਵਾ ਕਰੋ।
Yes. Yes,
ਜਾਓ, ਸਾਰੀਆਂ ਬਿਮਾਰਾਂ ਨੂੰ ਚੰਗੇ ਕਰੋ, ਸਾਰਿਆਂ ਰੋਗਾਂ ਦੇ ਉੱਤੇ ਤੇ ਸਾਰਿਆਂ ਰੋਗਾਂ ਨੂੰ ਮਾਤ ਪਾਓ, ਰੋਗਾਂ ਨੂੰ ਖਤਮ ਕਰੋ ਤੇ ਭੂਤਾਂ ਨੂੰ, ਸਾਰੇ ਭੂਤਾਂ ਦਾ ਨਾਸ਼ ਕਰੋ, ਰੋਗਾਂ ਦਾ ਨਾਸ਼ ਕਰੋ, ਸਾਰੇ ਰੋਗਾਂ ਦਾ ਨਾਸ਼ ਕਰੋ ਤੇ ਸਾਰੇ ਭੂਤਾਂ ਦਾ ਨਾਸ਼ ਕਰੋ ਤੇ ਮਹਾ ਸਾਮਰਥ ਦੇ ਨਾਲ ਭਰੇ ਹੋਏ ਪਰਮੇਸ਼ਰ ਦੇ ਰਾਜ ਦਾ ਪ੍ਰਚਾਰ ਕਰੋ।
Yes, amen. Yes, amen. Amen. Yes, amen. Amen. Yes. Amen.
Hallelujah.
Hallelujah.
ਨਾ ਰੋਟੀ, ਨਾ ਲਾਠੀ, ਨਾ ਝੋਲਾ, ਨਾ ਰੁਪਈਆ, ਨਾ ਦੋ ਕੁੜਤੇ ਸਾਥ ਨਾ ਚੱਕਿਓ, ਨਾ ਸੋਨਾ, ਨਾ ਚਾਂਦੀ, ਨਾ ਤਾਂਬਾ ਕਮਰ ਕੱਸੇ ਨਾਲ ਨਾ ਬੰਨਿਓ। ਮੇਰੇ ਪਰਮੇਸ਼ਰ ਨੇ ਕਿਹਾ, ਜਿਸ ਚੀਜ਼ ਦੀ ਤੁਹਾਨੂੰ ਜ਼ਰੂਰਤ ਆ, ਉਹ ਤੁਹਾਨੂੰ ਮੈਂ ਉਸੇ ਵੇਲੇ ਉਪਲਬਧ ਕਰੂੰਗਾ, ਕਿਉਂਕਿ ਮੈਂ ਤੁਹਾਡਾ ਜਿੰਦਾ ਪਰਮੇਸ਼ਰ ਹਾਂ। ਮੈਨੂੰ ਪਤਾ ਮੇਰੇ ਬੱਚਿਆਂ ਨੂੰ ਕੀ ਚਾਹੀਦਾ ਹੈ।
Yes, amen.
ਉਸੇ ਵੇਲੇ ਤੁਹਾਡੇ ਮੰਗਣ ਤੋਂ ਜ਼ਿਆਦਾ ਤੁਹਾਨੂੰ ਦਿੱਤਾ ਜਾਊਗਾ।
Amen. I receive.
Hallelujah, hallelujah. ਓ ਮੇਰੇ ਪਿਤਾ, ਤੇਰੀ ਸਾਮਰਥ ਉਤਰ ਰਹੀ ਆ।
Yes,
ਤੇ ਦਾਤਾ, ਤੇਰਾ ਧੰਨਵਾਦ, ਤੂੰ ਹੀ ਸਾਮਰਥ ਸਾਨੂੰ ਦਿੱਤੀ ਆ।
Yes, amen.
ਮਹਾਂ ਅਭਿਸ਼ੇਕ ਦੇ ਚਾਰੇ ਚਿੰਨ੍ਹ ਪ੍ਰਗਟ ਕਰ ਦਿੱਤੇ ਆ ਮੇਰੇ ਪਿਤਾ।
Yes, amen.
ਤੇਰਾ ਧੰਨਵਾਦ ਤੇ ਤੇਰਾ ਸਵਾਗਤ ਕਰਦੇ ਆ ਮੇਰੇ ਪਿਤਾ।
Amen. I receive.
Hallelujah, hallelujah, ਏ ਮੇਰੇ ਪਿਤਾ, ਤੇਰਾ ਧੰਨਵਾਦ।
I welcome you. ਪਵਿੱਤਰ ਆਤਮਾ, ਆਪਕਾ ਸਵਾਗਤ ਹੈ।
ਤੇਰਾ ਸਵਾਗਤ ਹੈ।
ਸਾਡੇ ਸਿਰ ਤੋਂ ਲੈ ਕੇ ਪੈਰਾਂ ਤੱਕ ਸਵਾਗਤ ਹੈ।
ਤੇਰਾ ਸਵਾਗਤ ਹੈ।
ਸਾਡੇ ਜੀਵਨ 'ਚ ਆਪਕਾ ਸਵਾਗਤ ਹੈ।
ਤੇਰਾ ਸਵਾਗਤ ਹੈ।
ਸਾਡੇ ਪਰਿਵਾਰਾਂ ਦੇ ਜੀਵਨ 'ਚ ਆਪਕਾ ਸਵਾਗਤ ਹੈ।
ਤੇਰਾ ਸਵਾਗਤ।
ਆਪਕਾ ਸਵਾਗਤ।
ਤੇਰਾ ਸਵਾਗਤ ਹੈ।
ਹਾਲੇਲੂਇਆ।
ਤੇਰਾ ਸਵਾਗਤ ਹੈ।
ਹਾਲੇਲੂਇਆ।
ਮੇਰੇ ਪਿਤਾ, ਤੇਰਾ ਸਵਾਗਤ ਹੈ।
ਹਾਲੇਲੂਇਆ।
ਤੇਰਾ ਧੰਨਵਾਦ ਹੈ।
Thank you, Jesus.
Hallelujah. Holy Spirit, you welcome.
Oh, yes.
Holy Spirit, you welcome.
Yeah, I welcome you.
Holy Spirit, you welcome. Holy Spirit, you welcome.
I welcome you.
Holy Spirit, you welcome.
I welcome you.
Holy Spirit, you welcome.
Welcome you.
Holy Spirit, you welcome.
Welcome you.
Holy Spirit, you welcome.
Welcome you.
Hallelujah, hallelujah. ਤੇਰਾ ਧੰਨਵਾਦ ਹੋ, ਤੇਰਾ ਧੰਨਵਾਦ, ਤੇਰਾ ਸਵਾਗਤ ਪਵਿੱਤਰ ਆਤਮਾ ਜੀ, ਆਪਕਾ ਸਵਾਗਤ ਹੈ।
ਆਤਮਾ ਜੀ, ਆਪਕਾ ਆਪਕਾ ਸਵਾਗਤ।
ਆਪਕਾ ਸਵਾਗਤ ਹੈ ਮੇਰੇ ਪਿਤਾ, ਤੇਰਾ ਧੰਨਵਾਦ।
Yes, amen. ਆਪਕਾ ਆਪਕਾ ਸਵਾਗਤ।
ਤੇਰਾ ਸਵਾਗਤ ਹੈ ਮੇਰੇ ਪਿਤਾ। ਤੇਰੀਆਂ ਸਰੋਤੇ, ਤੇਰੀਆਂ ਕਲੀਸਿਆ ਦੇ ਸਰੋਤੇ, ਤੇਰੇ ਪਿਆਰੇ ਨੰਨ੍ਹੇ ਬੱਚੇ ਤੇਰੀ ਗੋਦ ਦੇ ਮੇਰੇ ਪਿਤਾ, ਸਾਰੇ ਦੇ ਸਾਰੇ ਮੇਰੇ ਪਿਤਾ ਤੇਰੇ ਸੱਜੇ ਹੱਥ ਦੇ ਛਾਇਆ ਦੇ ਥੱਲੇ ਆਉਣ। ਜਿਹੜਾ ਕਲਵਰੀ ਕਰੂਸ ਤੋਂ ਤੇਰਾ ਪਹਾੜ, ਕਲਵਰੀ ਕਰੂਸ ਦੇ ਪਹਾੜ ਤੋਂ ਤਾਜ਼ਾ ਖੂਨ ਤੇਰਾ ਆ ਰਿਹਾ ਇਸ ਵੇਲੇ ਵੀ। ਭਾਖੜਾ ਡੈਮ ਦੇ ਪਾਣੀ ਨਾਲੋਂ ਵੀ ਉਹ ਤੇਜ਼ ਜ਼ਿਆਦਾ ਰੱਖਦਾ ਆ।
Yes, amen.
ਉਹਦੇ ਮੂਹਰੇ ਕਿਸੇ ਦੀ ਤਾਕਤ ਨਹੀਂ ਹੈਗੀ ਕਿ ਉਹਨੂੰ ਕੋਈ ਰੋਕ ਸਕੇ। ਇਹਨਾਂ ਪਾਣੀਆਂ ਨੂੰ ਦੁਨੀਆ ਰੋਕ ਸਕੂਗੀ, ਪਰ ਤੇਰੇ ਖੂਨ ਨੂੰ ਕੋਈ ਨਹੀਂ ਰੋਕ ਸਕਦਾ ਮੇਰੇ ਪਰਮੇਸ਼ਰ। ਤੂੰ ਸਾਡੇ ਸਾਰੇ ਪਾਪਾਂ ਦੀ ਨਾਸ ਕਰਨ ਦੇ ਲਈ, ਸਾਡੇ ਸਰਾਫਾਂ ਨੂੰ ਖਤਮ ਕਰਨ ਦੇ ਲਈ ਉਹ ਖੂਨ ਵਹਾਇਆ ਆ। ਮੇਰੇ ਪਿਤਾ, ਤੂੰ ਆਪਣੇ ਆਪ ਨੂੰ ਬੱਕਰੇ ਦੀ ਤਰ੍ਹਾਂ ਸਪੁਰਦ ਕਰ ਦਿੱਤਾ। ਕੋਹਣ ਦੇ ਲਈ? ਕਿ ਉਹਨਾਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਵੇ। ਉਹਨਾਂ ਲੋਕਾਂ ਨੂੰ ਪਤਾ ਨਹੀਂ ਉਹ ਕੀ ਕਰ ਰਹੇ ਆ, ਜਿਹੜੇ ਤੇਰਾ ਖੂਨ ਵਹਾ ਰਹੇ ਆ। ਉਹ ਸੋਚਦੇ ਅਸੀਂ ਮਾਰ ਰਹੇ ਆ, ਪਰ ਮੇਰੇ ਪਰਮੇਸ਼ਰ, ਤੂੰ ਤਾਂ ਆਪਣਾ ਚੋਜ ਕਰ ਰਿਹਾ ਆ। ਤੂੰ ਤਾਂ ਆਪਣਾ ਖੂਨ ਸਾਡੇ ਲਈ ਸਦਾ ਵਾਸਤੇ ਵਹਾ ਰਿਹਾ ਆ। ਹਾਲੇਲੂਇਆ। ਜਿਹੜੇ ਮਾਰਨ ਵਾਲੇ ਸਰੀਰ ਨੂੰ ਉਹ ਨਹੀਂ ਜਾਣਦੇ, ਉਹ ਨਹੀਂ ਜਾਣਦੇ ਅਸੀਂ ਕੀ ਕਰਦੇ ਪਏ ਆ। ਹਾਲੇਲੂਇਆ। ਉਹਨਾਂ ਦੀਆਂ ਅੱਖਾਂ ਰੱਬ ਨੇ, ਪਰਮੇਸ਼ਰ ਨੇ ਖੋਹੀਆਂ ਹੋਈਆਂ ਇਸ ਵੇਲੇ। ਉਹਨਾਂ ਨੂੰ ਅੰਨ੍ਹੇ ਕੀਤਾ ਹੋਇਆ ਆ ਕਿ ਉਹ ਕੀ ਕਰਦੇ ਆ। ਉਹਨਾਂ ਨੂੰ ਨਹੀਂ ਸੋਝੀ ਕਿ ਪਰਮੇਸ਼ਰ ਕਾਹਦੇ ਵਾਸਤੇ ਖੂਨ ਇਹ ਡੋਲ੍ਹ ਰਿਹਾ ਆ, ਕਾਹਦੇ ਵਾਸਤੇ ਕਰੂਸ ਦੇ ਉੱਤੇ ਚੜ੍ਹ ਗਿਆ ਆ। ਕੋਈ ਕਸੂਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕਿਉਂ ਇਹ ਏਡਾ ਵੱਡਾ ਆਡੰਬਰ ਰਚਿਆ ਗਿਆ ਆ? ਹਾਲੇਲੂਇਆ। ਓ ਪਿਤਾ, ਤੇਰਾ ਧੰਨਵਾਦ, ਤੇਰਾ ਧੰਨਵਾਦ। ਤੂੰ ਕਰੂਸ ਤੇ ਚੜ੍ਹ ਕੇ, ਏ ਮੇਰੇ ਪਿਤਾ, ਬੱਕਰੇ ਵਾਂਗ ਝਟਕਾਇਆ ਗਿਆ, ਤੇਰੇ ਮੂੰਹ 'ਚ ਥੁੱਕਿਆ ਗਿਆ, ਦਾੜ੍ਹੀ ਤੇਰੀ ਪੁੱਟੀ ਗਈ, ਕੰਡਿਆਂ ਦਾ ਤਾਜ ਪਹਿਨਾ ਦਿੱਤਾ ਗਿਆ, ਵੱਖੀ 'ਚ ਛੁਰਾ ਮਾਰ ਦਿੱਤਾ ਗਿਆ। ਫੇਰ ਵੀ ਤੂੰ ਮੇਰੇ ਪਿਤਾ ਮਾਰਨ ਵਾਲਿਆਂ ਲਈ ਕਿ ਅੱਬਾ, ਇਹਨਾਂ ਨੂੰ ਮਾਫ ਕਰ ਦੇ, ਇਹ ਨਹੀਂ ਜਾਣਦੇ ਕਿ ਇਹ ਕੀ ਕਰਦੇ ਪਏ ਆ।
Yes,
ਧੰਨ ਆ ਤੂੰ ਮੇਰੇ ਪਰਮੇਸ਼ਰ ਯਿਸੂ ਰਾਜਾ, ਧੰਨ ਆ ਤੂੰ, ਧੰਨ ਆ ਤੂੰ। ਜਿੱਥੋਂ ਲਾਵਾ ਠੰਡਾ ਨਹੀਂ ਹੁੰਦਾ, ਅੱਗ ਬੁਝਦੀ ਨਹੀਂ ਤੇ ਕੀੜੇ ਮਰਦੇ ਨਹੀਂ, ਸਾਨੂੰ ਉਹਨਾਂ ਨਰਕਾਂ ਵਿੱਚੋਂ ਕੱਢਣ ਲਈ ਤੂੰ ਖੂਨ ਡੋਲ੍ਹਿਆ ਸਾਡੇ ਉੱਤੇ।
Yes, sir.
ਤੂੰ ਸ਼ਹੀਦੀ ਨਹੀਂ ਪਾਈ, ਤੂੰ ਤਾਂ ਸਾਡੇ ਲਈ ਖੂਨ ਡੋਲ੍ਹਣ ਲਈ ਆਇਆ, ਨਰਕਾਂ ਚੋਂ ਕੱਢਣ ਦੇ ਲਈ। ਉਹਨਾਂ ਨਰਕਾਂ ਦੇ ਵਿੱਚੋਂ ਸਾਨੂੰ ਕੱਢ ਕੇ ਤੇ ਸਾਡੇ ਸਿਰਾਂ ਤੇ ਮੁਕਤੀ ਦਾ ਟੋਪ ਦਿੱਤਾ ਤੇ ਉਮਰ 'ਚ ਵਾਧਾ ਕੀਤਾ ਤੇ ਜੀਵਨ ਦੀ ਪੋਥੀ ਵਿੱਚ ਸਾਡੇ ਨਾਮ ਲਿਖ ਦਿੱਤੇ ਮੇਰੇ ਪਿਤਾ। ਹਾਲੇਲੂਇਆ।
ਹਾਲੇਲੂਇਆ।
ਤੇਰੇ ਵਰਗਾ ਕੌਣ ਹੋਰ ਹੋ ਸਕਦਾ ਆ? ਤੇਰੇ ਵਰਗਾ ਕੋਈ ਨਹੀਂ ਹੋ ਸਕਦਾ ਸਾਡੇ ਕਰਮਾਂ ਨੂੰ ਮਿਟਾਉਣ ਵਾਲਿਆ ਮੇਰੇ ਪਰਮੇਸ਼ਵਰ, ਤੇਰੇ ਵਰਗਾ ਹੋਰ ਕੋਈ ਨਹੀਂ ਹੋ ਸਕਦਾ। ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਹੀ ਕਰ ਸਕਦੇ ਹਾਂ। ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਕਰਦੇ ਹਾਂ ਮੇਰੇ ਪਿਤਾ, ਤੇਰਾ ਧੰਨਵਾਦ। ਤੇਰਾ ਸਵਾਗਤ ਹੈ ਮੇਰੇ ਪਿਤਾ, ਤੇਰਾ ਸਵਾਗਤ। ਤੇਰਾ ਸਵਾਗਤ ਹੈ ਮੇਰੇ ਪਿਤਾ, ਤੇਰਾ ਸਵਾਗਤ ਹੈ। ਜਿਵੇਂ ਲਿਖਿਆ ਗਲਾਤੀਆਂ ਤੇ 13 'ਚ, ਮਸੀਹ ਨੇ ਸਾਨੂੰ ਮੁੱਲ ਲੈ ਕੇ ਸ਼ਰ੍ਹਾ ਦੇ ਸਰਾਪ ਤੋਂ ਛੁਡਾਇਆ, ਸਾਡੇ ਲਈ ਸਰਾਪੀ ਬਣਿਆ। ਲਿਖਿਆ ਹੋਇਆ, ਸਰਾਪੀ ਹੈ ਹਰੇਕ ਜਿਹੜਾ ਰੁੱਖ ਤੇ ਟੰਗਿਆ ਹੋਇਆ। ਤੇ ਅਬਰਾਹਿਮ ਦੀ ਬਰਕਤ ਮਸੀਹ ਯਿਸੂ ਵਿੱਚ ਪਰਾਈਆਂ ਕੌਮਾਂ ਉੱਤੇ ਹੋਵੇ, ਤਾਂ ਜੋ ਅਸੀਂ ਆਤਮਾ ਦੇ ਰਾਹੀਂ ਅਸੀਂ ਪਰਮੇਸ਼ਰ ਦੀ ਬਰਕਤ ਨੂੰ ਪਾ ਸਕੀਏ, ਅਸੀਂ ਆਪਣੇ ਜੀਵਨ ਨੂੰ ਪਾ ਸਕੀਏ, ਅਸੀਂ ਉਸ ਆਤਮਾ ਦੇ ਰਾਹੀਂ ਪਾ ਸਕੀਏ, ਉਸ ਪ੍ਰੇਮ ਨੂੰ ਪਾ ਸਕੀਏ। ਹਾਲੇਲੂਇਆ, ਹਾਲੇਲੂਇਆ। ਮੇਰੇ ਪਿਤਾ, ਤੇਰਾ ਧੰਨਵਾਦ ਹੋ। ਤੂੰ ਇੱਕੋ ਇੱਕ ਆ ਜਿਹੜਾ ਆਕਾਸ਼ਾਂ ਨੂੰ ਚੜ੍ਹ ਗਿਆ। ਤੂੰ ਇੱਕੋ ਇੱਕ ਆ ਜਿਹੜਾ ਤਿੰਨ ਦਿਨ ਧਰਤੀ 'ਚ ਰਹਿ ਕੇ ਬਾਹਰ ਨਿਕਲਿਆ। ਤੂੰ ਇੱਕੋ ਇੱਕ ਆ ਮੇਰੇ ਪਰਮੇਸ਼ਰ ਦੁਨੀਆ ਉੱਤੇ, ਹੋਰ ਕੋਈ ਦੂਜਾ, ਤੇਰੇ ਬਚਨ 'ਚ ਲਿਖਿਆ, ਕੋਈ ਮੇਰੇ ਤੋਂ ਬਗੈਰ ਕੋਈ ਹੋਰ ਦੂਜਾ ਪਰਮੇਸ਼ਰ ਨਹੀਂ, ਮੇਰੇ ਸਰੀਕ ਨਾ ਬਣਾਓ। ਇੱਕੋ ਪਰਮੇਸ਼ਰ ਆ, ਸਾਰੇ ਹੀ ਕਹਿੰਦੇ ਇੱਕੋ ਪਰਮੇਸ਼ਰ ਆ। ਹਾਲੇਲੂਇਆ। ਉਹ ਪਰਮੇਸ਼ਰ ਆ ਜਿਹੜਾ ਕਿਸੇ ਨੂੰ ਦਿਖਦਾ ਵੀ ਨਹੀਂ, ਪਰ ਸਰੀਰ ਧਾਰ ਕੇ ਯਿਸੂ ਦਾ ਤੂੰ ਆਇਆ ਸਾਨੂੰ ਦਿਖਣ ਦੇ ਲਈ, ਤਾਂ ਕਿ ਅਸੀਂ ਸਰੀਰਾਂ ਦੇ ਵਿੱਚ ਆ ਤੇ ਤੂੰ ਸਰੀਰ ਧਾਰਨ ਕਰਨਾ ਪਿਆ ਤੈਨੂੰ ਯਿਸੂ ਦਾ, ਤਾਂ ਕਿ ਅਸੀਂ ਤੈਨੂੰ ਦੇਖ ਸਕੀਏ, ਯਿਸੂ ਦੇ ਵਿੱਚ ਦੀ ਤੈਨੂੰ ਦੇਖ ਸਕੀਏ। ਹੇ ਮੇਰੇ ਪਿਤਾ, ਉਹ ਯਿਸੂ ਪਿਤਾ, ਤੇਰਾ ਖੂਨ ਅੱਜ ਵੀ ਉਸੇ ਤਰ੍ਹਾਂ ਹੀ ਕੰਮ ਕਰਦਾ ਆ, ਜਿਵੇਂ ਭਾਖੜਾ ਡੈਮ ਦੇ ਪਾਣੀ ਨੂੰ ਕੋਈ ਰੋਕ ਸਕਦਾ, ਪਰ ਤੇਰੇ ਖੂਨ ਨੂੰ ਕੋਈ ਰੋਕ ਨਹੀਂ ਸਕਦਾ ਮੇਰੇ ਪਿਤਾ। ਤੇਰਾ ਐਡਾ ਕਰਾਮਾਤੀ ਖੂਨ ਆ, ਤੇਰਾ ਐਡਾ ਪਵਿੱਤਰ ਖੂਨ ਆ, ਤੇਰਾ ਐਡਾ ਜਿੰਦਾ ਖੂਨ ਆ, ਨਾ ਇਹਨੂੰ ਕੋਈ ਮਾਰ ਸਕਦਾ, ਨਾ ਇਹਨੂੰ ਕੋਈ ਮਾਰ ਸਕਿਆ। ਓ ਮੇਰੇ ਪਿਤਾ, ਤੇਰਾ ਧੰਨਵਾਦ ਹੋ, ਤੇਰਾ ਧੰਨਵਾਦ, ਤੇਰਾ ਪਵਿੱਤਰ ਖੂਨ ਮੇਰੇ ਪਿਤਾ, ਤੇਰਾ ਪਵਿੱਤਰ ਖੂਨ ਤੇਰੀ ਸਰੋਤੇ ਕਲੀਸਿਆ ਜਿਹੜੀ ਸੁਣ ਰਹੇ ਆ, ਉਹਨਾਂ ਦੇ ਸਾਰਿਆਂ ਦੇ ਰੋਗਾਂ ਦੇ ਉੱਤੇ ਜਾਵੇ। ਹੇ ਮੇਰੇ ਪਿਤਾ, ਕਿਸੇ ਨੂੰ ਕੋਈ ਰੋਗ, ਕਿਸੇ ਨੂੰ ਕੋਈ ਦੁੱਖ ਲੱਗਾ, ਤੂੰ ਦੁੱਖਾਂ ਨੂੰ ਵੀ ਧੋਣਾ, ਤੂੰ ਰੋਗਾਂ ਨੂੰ ਵੀ ਧੋਣਾ, ਤੂੰ ਕਲਾ ਕਲੇਸ਼ ਨੂੰ ਵੀ ਧੋਣਾ, ਤੂੰ ਬਿਮਾਰੀਆਂ ਨੂੰ ਵੀ ਧੋਣਾ, ਤੂੰ ਭੂਤਾਂ ਪ੍ਰੇਤਾਂ ਨੂੰ ਵੀ ਖਤਮ ਕਰਦਾ ਆਪਣੇ ਖੂਨ ਦੇ ਨਾਲ। ਤੇਰੇ ਖੂਨ ਦਾ ਨਾਂ ਸੁਣ ਕੇ ਭੂਤ ਪ੍ਰੇਤ ਚੀਕਾਂ ਮਾਰਦੇ ਭੱਜਦੇ ਆ ਮੇਰੇ ਪਿਤਾ, ਤੇਰਾ ਧੰਨਵਾਦ।
ਤੇਰਾ ਧੰਨਵਾਦ। ਜਿਹੜਾ ਭਰੋਸਾ ਕਰਦਾ, ਉਹਦਾ ਰੋਗ ਦੂਰ ਜਾਂਦਾ। ਮੇਰੇ ਪਰਮੇਸ਼ਰ, ਤੇਰਾ ਧੰਨਵਾਦ, ਤੇਰਾ ਸਵਾਗਤ ਹੈ, ਤੇਰਾ ਸਵਾਗਤ ਹੈ ਮੇਰੇ ਪਿਤਾ, ਤੇਰਾ ਧੰਨਵਾਦ ਹੈ, ਤੇਰਾ ਧੰਨਵਾਦ ਹੈ ਮੇਰੇ ਪਿਤਾ, ਤੇਰਾ ਧੰਨਵਾਦ ਹੈ। ਪਵਿੱਤਰ ਆਤਮਾ, ਤੇਰੀ ਜੈ ਜੈਕਾਰ ਹੋ। ਤੇਰਾ ਸਵਾਗਤ ਹੋ ਮੇਰੇ ਪਿਤਾ, ਤੇਰਾ ਸਵਾਗਤ ਹੋ, ਤੇਰਾ ਸਵਾਗਤ ਹੋ ਮੇਰੇ ਪਿਤਾ, ਤੇਰਾ ਸਵਾਗਤ ਹੋ। ਸਰੋਤਿਆਂ ਸੁਣਨ ਵਾਲਿਆਂ ਦੇ ਲਈ ਪ੍ਰਾਰਥਨਾ। ਹੇ ਮੇਰੇ ਪਿਤਾ, ਐਸੇ ਵੇਲੇ ਮੇਰੇ ਪਿਤਾ ਤੇਰੇ ਹੱਥਾਂ ਦੇ ਵਿੱਚ, ਹਾਲੇਲੂਇਆ, ਅਮਰੀਕਾ ਦੇ ਵਿੱਚ ਵੀਰ ਚੰਨੀ ਨੂੰ ਮੈਂ ਤੇਰੇ ਹੱਥਾਂ 'ਚ, ਚਰਨਜੀਤ ਸਿੰਘ ਨੂੰ ਹੱਥਾਂ ਵਿੱਚ ਦਿੰਨੀ ਆ ਮੇਰੇ ਪਿਤਾ। ਇਸ ਵੇਲੇ ਉਹ ਬਿਲਕੁਲ ਮੇਰੇ ਪਰਮੇਸ਼ਰ, ਤੂੰ ਉਹਨੂੰ ਬਹੁਤ ਵੱਡੀ ਦੁੱਖ ਦੇ ਵਿੱਚੋਂ ਕੱਢ ਕੇ ਤੇ ਸੁੱਖ ਦੇ ਵਿੱਚ ਪਾ ਦਿੱਤਾ, ਮੈਂ ਯਕੀਨ ਕਰਦੀ ਹਾਂ। ਮੇਰੇ ਪਿਤਾ, ਉਹਦਾ ਆਪਰੇਸ਼ਨ ਜਿਹੜਾ ਹੋਇਆ, ਹੇ ਮੇਰੇ ਪਿਤਾ, ਤੇਰੇ ਹੱਥਾਂ ਦੇ ਨਾਲ ਹੋਇਆ। ਤੂੰ ਆਪ ਡਾਕਟਰ ਠਹਿਰਾਏ, ਤੂੰ ਆਪੇ ਹਸਪੀਟਲ ਠਹਿਰਾਇਆ ਮੇਰੇ ਪਿਤਾ, ਤੇਰਾ ਧੰਨਵਾਦ। ਉਸ ਬੱਚੇ ਨੂੰ ਤੇਰੀ ਸਿੰਘਾਸਨ ਦੇ ਅੱਗੇ ਲੈ ਆਂਦਾ, ਤੇਰੀ ਗੋਦ ਵਿੱਚ ਲੈ ਆਂਦਾ ਮੇਰੇ ਪਿਤਾ। ਉਸ ਬੱਚੇ ਦੀ ਜਿਹੜਾ ਹੁਣ ਇਸ ਵੇਲੇ ਵੀ ਕਸ਼ਟ ਆ, ਉਹਨੂੰ ਤੂੰ ਦੂਰ ਕਰਨਾ ਆ, ਉਹ ਤੇਰੇ ਖੂਨ ਦੇ ਨਾਲ, ਤੇਰਾ ਪਵਿੱਤਰ ਖੂਨ, ਯਿਸੂ ਨਾਸਰੀ ਪਿਤਾ, ਯਿਸੂ ਨਾਸਰੀ ਪਿਤਾ, ਚਰਨਜੀਤ ਸਿੰਘ ਦੇ ਉੱਤੇ ਤੇਰਾ ਪਵਿੱਤਰ ਖੂਨ ਜਾਵੇ। The blood of the Lord Jesus, may the fire of the Holy Spirit come upon and cover him, cover his family. ਹੇ ਮੇਰੇ ਪਿਤਾ, ਉਹਦੀ ਸਾਰੀ ਫੈਮਿਲੀ ਨੂੰ ਕਵਰ ਕਰ, ਉਹਦੇ ਬੱਚਿਆਂ ਨੂੰ, ਉਹਦੀ ਪਤਨੀ ਨੂੰ ਕਵਰ ਕਰ। ਮੇਰੇ ਪਿਤਾ, ਉਹਦੇ ਇੱਕ ਇੱਕ ਪ੍ਰਸ਼ਨ ਦੇ ਰੋਗ ਨੂੰ ਇਸ ਵੇਲੇ ਬਿਲਕੁਲ ਇਹ ਕਿਉਰ ਕਰ ਦਿੱਤਾ ਤੂੰ। ਮੈਂ ਯਕੀਨ ਕਰਦੀ ਹਾਂ ਪਿਤਾ, ਤੇਰੇ ਬਚਨ ਦੇ ਵਿੱਚ ਲਿਖਿਆ ਹੋਇਆ ਕਿ ਤੂੰ ਮਾਂਦਗੀ ਦਾ ਮੰਜਾ ਉਲਟਾ ਕੇ ਵਿਛਾ ਦੇਣਾ ਹੈ। ਉਸ ਬੱਚੇ ਦਾ ਤੂੰ ਮਾਂਦਗੀ ਦਾ ਮੰਜਾ ਉਲਟਾ ਕੇ ਵਿਛਾ ਦਿੱਤਾ ਹੈ। ਹੇ ਮੇਰੇ ਪਿਤਾ, ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਕਰਦੇ ਹਾਂ, ਤੇਰਾ ਸਵਾਗਤ ਕਰਦੇ ਹਾਂ ਮੇਰੇ ਪਿਤਾ, ਤੇਰਾ ਸਵਾਗਤ ਕਰਦੇ ਹਾਂ ਮੇਰੇ ਪਿਤਾ। ਤੇਰੇ ਹੱਥਾਂ ਦੇ ਵਿੱਚ ਮੈਂ ਸਲੋ ਤੋਂ, ਲੰਡਨ ਤੋਂ ਸੁਰਿੰਦਰ ਨੂੰ ਤੇਰੇ ਹੱਥਾਂ ਵਿੱਚ ਦਿੰਨੀ ਹਾਂ ਮੇਰੇ ਪਿਤਾ। ਇਸ ਵੇਲੇ ਉਹਦੀਆਂ ਅੱਖਾਂ ਦੀ ਜੋਤੀ ਜਿਹੜੀ ਹੈ ਜਾਈ ਗਈ ਆ ਮੇਰੇ ਪਿਤਾ, ਪਰ ਤੂੰ ਏਡਾ ਵੱਡਾ ਪਰਮੇਸ਼ਰ ਆ, ਜਦੋਂ ਮੇਰੇ ਪਰਮੇਸ਼ਰ ਡਾਕਟਰ ਕਹਿ ਦੇਣ ਕਿ ਜੋਤੀ ਪਿੱਛੋਂ ਆ ਨਹੀਂ ਸਕਦੀ, ਨਿਗਾਹ ਆ ਨਹੀਂ ਸਕਦੀ, ਪਰ ਤੂੰ ਜਿਹੜਾ ਪਰਮੇਸ਼ਰ ਆ ਉਸ ਨਿਗਾਹ ਨੂੰ ਬਣਾਉਣ ਵਾਲਾ, ਤੂੰ ਜਦੋਂ ਮਰਜ਼ੀ ਉਹਦਾ ਚਮਕਾਰਾ ਨਿਗਾਹ ਦਾ ਮੁੜ ਕੇ ਪਾ ਸਕਦਾ ਹੈ। ਤੇਰੇ ਘਰ ਵਿੱਚ ਕੋਈ ਘਾਟਾ ਨਹੀਂ ਮੇਰੇ ਪਿਤਾ। ਆਪਣੀ ਬੱਚੀ ਦੇ ਉੱਤੇ, ਉਹਦੇ ਜੋੜਾਂ ਦੇ ਉੱਤੇ, ਉਹਦੇ ਗਿੱਟੇ ਗੋਡਿਆਂ ਦੇ ਉੱਤੇ, ਸਾਰੀ ਉਹਦੀ ਵੀਲ ਚੇਅਰ ਦੇ ਉੱਤੇ ਮੇਰੇ ਪਰਮੇਸ਼ਰ ਤੇਰਾ ਪਵਿੱਤਰ ਖੂਨ ਜਿਹੜਾ ਕਲਵਰੀ ਕਰੂਸ ਤੋਂ ਹੜ੍ਹ ਦੀ ਤਰ੍ਹਾਂ ਆ ਰਿਹਾ ਹੈ। The blood of the Lord Jesus, may the fire of the Holy Spirit come upon and cover Surinder. Cover Surinder ਨੂੰ ਕਰੋ ਮੇਰੇ ਪਿਤਾ, ਉਹਦੇ ਬੱਚਿਆਂ ਨੂੰ ਕਰੋ, ਉਹਦੇ ਭੈਣ ਭਰਾਵਾਂ ਨੂੰ ਕਰੋ, ਸਭ ਨੂੰ ਕਵਰ ਕੀਤਾ ਗਿਆ ਮੇਰੇ ਪਿਤਾ। ਉਸ ਬੱਚੀ ਦੇ ਉੱਤੇ ਤੇਰੀ ਚਾਰ ਚੁਫੇਰੇ ਤੋਂ ਬਦਾਰੀ ਉਤਰੇ। ਹੇ ਮੇਰੇ ਪਿਤਾ, ਮਹਾਂ ਅਭਿਸ਼ੇਕ ਦੀ ਸਾਮਰਥ ਤੇਰੀ ਬੱਚੀ ਦੇ ਉੱਤੇ ਐਸੇ ਵੇਲੇ ਆਵੇ।
ਮੇਰੇ ਪਿਤਾ, ਤੇਰੀ ਬੱਚੀ ਤੇ ਮਹਾ ਅਭਿਸ਼ੇਕ ਨੂੰ ਰਿਲੀਜ਼ ਕਰਦੀ ਹਾਂ ਮੈਂ ਇਸੇ ਵੇਲੇ। ਪ੍ਰਭੂ, ਤੂੰ ਮੈਨੂੰ ਮਸਹ ਕੀਤਾ ਭਈ ਮੈਂ ਗਰੀਬਾਂ ਨੂੰ ਖੁਸ਼ਖਬਰੀ ਸੁਣਾਵਾਂ। ਤੂੰ ਮੈਨੂੰ ਇਸ ਲਈ ਘੱਲਿਆ, ਮੈਂ ਟੁੱਟੇ ਦਿਲ ਵਾਲੇ ਦੇ ਪੱਟੀ ਬੰਨ੍ਹਾਂ, ਬੰਧੂਆਂ ਨੂੰ ਛੁੱਟਣ ਦਾ, ਅਸੀਰਾਂ ਨੂੰ ਖੋਲ੍ਹਣ ਦਾ ਪ੍ਰਚਾਰ ਕਰਾਂ। ਮੇਰੇ ਪਿਤਾ, ਤੇ ਤੂੰ ਇਸੇ ਸਰੀਰ ਨੂੰ ਆਪ ਇਸ ਸਰੀਰ ਦੇ ਵਿੱਚ ਬੈਠਾ ਹੈ। ਆਪੇ ਤੂੰ ਸਾਡੀਆਂ ਬੇਨਤੀਆਂ ਕਰਕੇ ਤੇ ਸਾਡੀਆਂ, ਹੇ ਮੇਰੇ ਪਿਤਾ, ਗਲਵੱਕੜੀ ਦੇ ਵਿੱਚ ਤੂੰ ਲੈ ਰਿਹਾ ਹੈ। ਓ ਮੇਰੇ ਪਿਤਾ, ਤੇਰਾ ਧੰਨਵਾਦ, ਤੇਰਾ ਧੰਨਵਾਦ। ਮਹਾ ਅਭਿਸ਼ੇਕ ਦੀ ਸਾਮਰਥ ਸੁਰਿੰਦਰ ਦੇ ਉੱਤੇ ਜਾਵੇ ਇਸ ਵੇਲੇ, ਚਾਰੇ ਚਿੰਨ੍ਹ ਪ੍ਰਗਟ ਕਰੇ ਮੇਰੇ ਪਿਤਾ, ਉਹਦੇ ਸਰੀਰ ਨੂੰ ਤੰਦਰੁਸਤ ਇਸ ਵੇਲੇ ਹੋਵੇ। ਐਸੇ ਵੇਲੇ ਤੇਰੇ ਘਰ 'ਚ ਕੋਈ ਕਮੀ ਨਹੀਂ, ਤੇਰੇ ਘਰ 'ਚ ਕੋਈ ਘਾਟਾ ਨਹੀਂ ਮੇਰੇ ਪਿਤਾ। ਉਸ ਬੱਚੀ ਦੇ ਉੱਤੇ ਦ੍ਰਿੜਤਾ ਵਾਲਾ, ਵਿਸ਼ਵਾਸ ਵਾਲਾ ਮਨ ਤਕੜਾ ਕਰੋ। ਉਹ ਤਕੜੇ ਮਨ ਦੇ ਨਾਲ ਯਕੀਨ ਕਰੇ, ਜਿਸ ਤਰ੍ਹਾਂ 12 ਸਾਲ ਦੀ ਰੋਗਣ ਨੇ ਕੀਤਾ ਸੀਗਾ ਮੇਰੇ ਪਿਤਾ, ਤਕੜੇ ਮਨ ਦੇ ਨਾਲ ਯਕੀਨ ਕੀਤਾ ਸੀ ਕਿ ਹੁਣ ਮੇਰੀ ਮੌਤ ਹੋ ਜਾਏ ਤਾਂ ਬੇਸ਼ੱਕ ਹੋ ਜਾਏ, ਪਰ ਮੈਂ ਯਿਸੂ ਦਾ ਪੱਲਾ ਛੂਹ ਲੈਣਾ ਆ। ਹਾਲੇਲੂਇਆ। ਛੂੰਹਦੇ ਸਾਰ ਉਹਦੇ ਰੋਗ ਧੋਤੇ ਗਏ, ਉਹਦੇ ਰੋਗ ਧੋਤੇ ਗਏ ਉਸੇ ਵੇਲੇ। ਓ ਮੇਰੇ ਪਿਤਾ, ਜਦੋਂ ਕੋਹੜੀ ਨੇ, ਅੰਨ੍ਹੇ ਨੇ ਬਾਜਾਂ ਮਾਰੀਆਂ, "ਯਿਸੂ ਦਾਊਦ ਦੇ ਪੁੱਤਰ, ਮੈਨੂੰ ਤੂੰ ਚੰਗਾ ਕਰ," ਤੇ ਉਸ ਵੇਲੇ ਉਹਦਾ ਦੂਸਰੇ ਜਿੰਨੇ ਕੋਹੜੀ ਸੀ, ਉਹ ਨਹੀਂ ਹੋਏ ਚੰਗੇ, ਇੱਕੋ ਹੀ ਅੰਨ੍ਹਾ ਜਿਹੜਾ ਸੀ ਉਹ ਹੋਇਆ। ਕਿਉਂ? ਕਿ ਉਹਦਾ ਵਿਸ਼ਵਾਸ ਸੀ ਪੂਰਾ। ਤੇ ਉਹ ਕਹਿੰਦਾ, ਉਹ ਦੂਸਰੇ ਨੂੰ ਦਬਕੇ ਵੀ ਮਾਰਦੇ ਆ ਕਿ ਤੂੰ ਚੁੱਪ ਕਰ ਜਾ, ਪਰ ਉਹ ਉੱਚੀ ਉੱਚੀ ਹੋਰ ਜ਼ਿਆਦਾ ਰੌਲਾ ਪਾਉਣ ਲੱਗ ਪਿਆ। ਤੇ ਯਿਸੂ ਮਸੀਹ ਨੂੰ ਜਦੋਂ ਦਿਲੋਂ ਪੁਕਾਰਿਆ, ਪਿੱਛਾ ਮੁੜ ਕੇ ਦੇਖਿਆ ਤੇ ਕਿਹਾ ਪਰਮੇਸ਼ਰ ਨੇ, "ਤੈਨੂੰ ਯਕੀਨ ਆ ਕਿ ਤੂੰ ਮੇਰੇ ਪ੍ਰਾਰਥਨਾ ਕਰਨ ਤੇ ਚੰਗਾ ਹੋ ਜਾਵੇਂਗਾ?" ਤੇ ਉਹਨੇ ਕਿਹਾ, "ਹਾਂ ਪ੍ਰਭੂ ਜੀ, ਮੈਂ ਚੰਗਾ ਹੋ ਜਾਊਂਗਾ।" ਤੇ ਉਹ ਉਸੇ ਵੇਲੇ ਉਹਦੀਆਂ ਅੱਖਾਂ ਦੀ ਰੋਸ਼ਨੀ ਆ ਗਈ। ਮੇਰੇ ਪਿਤਾ, ਆਪਣੀ ਬੱਚੀ ਉੱਤੇ ਦਇਆ ਕਰ, ਦ੍ਰਿੜਤਾ ਇਹਦੇ ਮਨ ਵਿੱਚ ਐਡੀ ਤਕੜੀ ਬਣ ਜਾਵੇ ਤੇ ਇਹਦੀ ਰੋਸ਼ਨੀ ਆਵੇ, ਇਹ ਤਕੜੀ ਹੋਵੇ, ਇਹਦੀ ਵੀਲ ਚੇਅਰ ਛੁੱਟੇ। ਯਿਸੂ ਨਾਸਰੀ ਦੇ ਪਵਿੱਤਰ ਨਾਮ 'ਚ ਮੰਗਦੇ ਆਂ ਔਰ ਪਾ ਲੈਂਦੇ ਆਂ। ਆਮੀਨ, ਆਮੀਨ।
ਆਮੀਨ।
ਮੇਰੇ ਪਿਤਾ, ਇਹ ਮਹਾ ਅਭਿਸ਼ੇਕ ਚਰਨਜੀਤ ਸਿੰਘ ਦੇ ਉੱਤੇ ਮਹਾ ਅਭਿਸ਼ੇਕ ਜਾਵੇ ਤੇ ਚਾਰੇ ਚਿੰਨ੍ਹ ਉਹਦੇ ਤੇ ਵੀ ਜਾ ਕੇ ਚਾਰੇ ਚਿੰਨ੍ਹ ਪ੍ਰਗਟ ਹੋਣ।
ਆਮੀਨ।
ਪ੍ਰਭੂ, ਤੇਰਾ ਧੰਨਵਾਦ ਕਰਦੇ ਆਂ। ਇਹ ਬੱਚੇ ਤੇਰੀ, ਹੇ ਮੇਰੇ ਪਿਤਾ, ਤੇਰੀ ਸਾਮਰਥ ਨੂੰ ਜਾਣਨ। ਹੇ ਮੇਰੇ ਪਿਤਾ, ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਕਰਦੇ ਆਂ। ਹੇ ਮੇਰੇ ਪਿਤਾ, ਇੱਕ ਬੱਚੀ ਹੋਰ ਲੰਡਨ ਦੇ ਵਿੱਚ, ਉਹਦਾ ਨਾਮ ਜੱਸੀ ਆ। ਮੇਰੇ ਪਿਤਾ, ਉਸ ਜੱਸੀ ਦੇ ਉੱਤੇ ਇਸ ਵੇਲੇ ਕਸ਼ਟ ਆ, ਸਰੀਰ ਦੇ ਉੱਤੇ ਰੈਸ਼ ਦੇ ਨਾਲ ਕਸ਼ਟ ਆ ਬਹੁਤ ਜ਼ਿਆਦੀ, ਉਹਦੀ ਗਰਦਨ ਦੇ ਉੱਤੇ, ਉਹਦੇ ਫੇਸ ਦੇ ਉੱਤੇ, ਉਹਦੇ ਬਾਹਾਂ ਦੇ ਉੱਤੇ, ਉਹਦੇ ਹੱਥਾਂ ਦੇ ਉੱਤੇ ਇਹ ਜਿਹੜੀ ਰੈਸ਼ ਆ ਚੁੱਕੀ ਆ ਮੇਰੇ ਪਿਤਾ, ਇਹ ਗੰਦਗੀ ਦੀ ਬਿਮਾਰੀ ਜਿਹੜੀ ਆ ਮੇਰੇ ਪਿਤਾ, ਇਹ ਬਿਮਾਰੀ ਦੇ ਰੂਪ ਵਿੱਚ ਗੰਦੀ ਆਤਮਾ ਨੂੰ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਅਸੀਂ ਇਹਨੂੰ ਝਿੜਕਦੇ ਹਾਂ ਤੇ ਕਮਾਂਡ ਕਰਦੇ ਹਾਂ ਕਿ ਤੂੰ ਐਸੇ ਵੇਲੇ ਉਸ ਬੱਚੀ ਦੀ ਦੇਹ ਨੂੰ, ਸਰੀਰ ਨੂੰ ਉਹਦੀ ਬਾਡੀ ਤੋਂ ਛੱਡ ਕੇ ਐਸੇ ਵੇਲੇ ਡਿਸਕਨੈਕਟ ਹੋ ਜਾ ਉਹਦੀ ਜ਼ਿੰਦਗੀ ਦੇ ਵਿੱਚੋਂ, ਡਿਸਕਨੈਕਟ ਹੋਵੇ ਉਹਦੀ ਜ਼ਿੰਦਗੀ ਦੇ ਵਿੱਚੋਂ। The blood of the Lord Jesus, may the fire of the Holy Spirit come upon and cover Jassi. Hallelujah. ਉਹਦਾ ਪਰਿਵਾਰ, ਹਾਲੇਲੂਇਆ। ਮੇਰੇ ਪਿਤਾ, ਤੇਰਾ ਧੰਨਵਾਦ, ਤੇਰਾ ਧੰਨਵਾਦ। ਮਹਾਂ ਅਭਿਸ਼ੇਕ ਦੀ ਸਾਮਰਥ ਆਵੇ ਔਰ ਬੱਚੀ ਦਾ ਸਰੀਰ ਕੰਗਣ ਵਰਗਾ ਹੋ ਜਾਵੇ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ 'ਚ ਮੰਗਦੇ ਹਾਂ। ਹੇ ਮੇਰੇ ਪਿਤਾ, ਉਹਦਾ ਬੌਸ ਇੱਕ ਲੇਡੀ ਦੇ ਰੂਪ ਦੇ ਵਿੱਚ ਆ ਤੇ ਇੱਕ ਮਰਦ ਦੇ ਰੂਪ ਵਿੱਚ ਆ, ਜਿਹੜੇ ਉਹਦੇ ਨਾਲ ਬਹੁਤ ਖਾਰ ਰੱਖਦੇ ਆ, ਬਹੁਤ ਜੈਲਸ ਕਰਦੇ ਆ ਤੇ ਆਪਣੇ ਦੂਸਰੇ ਗੋਰਿਆਂ ਦੇ ਨਾਲ ਉਹ ਪਿਆਰ ਕਰਦੇ ਆ ਔਰ ਇਹ ਇੰਡੀਅਨ ਕਰਕੇ ਇਹਦੇ ਨਾਲ ਉਹ ਵੈਰ ਰੱਖਦੇ ਆ। ਪਿਤਾ, ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਕਰਦੇ ਆ। ਜਿਸ ਦਿਨ ਹੀ ਤੇਰੇ ਵੱਲੋਂ ਪ੍ਰਾਰਥਨਾ ਪਹੁੰਚੀ ਆ ਮੇਰੇ ਪਿਤਾ, ਉਹ ਉਹਦੇ ਨਾਲ ਮੁੜ ਕੇ ਪਿਆਰ ਕਰਨ ਲੱਗ ਪਏ ਆ। ਉਦਣ ਦਾ ਉਹਨਾਂ ਨੂੰ ਬੇਟੀ ਨੇ ਦੱਸਿਆ ਕਿ ਜਿਸ ਤਰ੍ਹਾਂ ਮੇਰੇ ਨਾਲ ਜੈਲਸ ਕਰਦੇ ਸੀ, ਜਦੋਂ ਪ੍ਰਾਰਥਨਾ ਹੋਈ ਉਸ ਤੋਂ ਬਾਅਦ ਵਿੱਚ ਉਹ ਦੂਜੇ ਦਿਨ ਮੇਰੇ ਨਾਲ ਬਹੁਤ ਚੰਗੇ ਸਲੂਕ ਨਾਲ ਬੋਲੇ। ਮੇਰੇ ਪਰਮੇਸ਼ਰ, ਤੇਰਾ ਵੱਡਾ ਧੰਨਵਾਦ। ਉਹ ਇਸ ਤੋਂ ਵੀ ਜ਼ਿਆਦਾ ਚੰਗੇ ਹੋਰ ਹੋਣ। ਮੇਰੇ ਪਿਤਾ, ਉਹਨਾਂ ਤੇ ਜਿਹੜੀਆਂ ਗਲਤ ਆਤਮਾਵਾਂ ਬੈਠੀਆਂ, ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਡਿਸਕਨੈਕਟ ਹੋ ਜਾਣ ਤੇ ਉਹ ਬੱਚੀ ਦੇ ਨਾਲ ਪਿਆਰ ਨਾਲ ਚੱਲਣ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ ਦੇ ਵਿੱਚ ਮੰਗਦੇ ਹਾਂ ਔਰ ਪਾ ਲੈਂਦੇ ਹਾਂ। ਹਾਲੇਲੂਇਆ। ਤੇਰਾ ਧੰਨਵਾਦ, ਤੇਰਾ ਧੰਨਵਾਦ। ਹੇ ਮੇਰੇ ਪਿਤਾ, ਤੇਰਾ ਧੰਨਵਾਦ, ਤੇਰਾ ਧੰਨਵਾਦ। USA ਦੇ ਵਿੱਚ, ਹਾਲੇਲੂਇਆ, ਕਰਮਜੀਤ, ਕਰਮਜੀਤ ਦੇ ਉੱਤੇ ਮੇਰੇ ਪਿਤਾ, ਕਰਮਜੀਤ ਨੂੰ ਤੇਰੇ ਹੱਥਾਂ ਦੇ ਵਿੱਚ ਦਿੰਨੇ ਆਂ। ਮੇਰੇ ਪਿਤਾ, ਕਰਮਨ ਦੇ ਵਿੱਚ, ਅਮਰੀਕਾ ਦੇ ਵਿੱਚ, ਹੇ ਮੇਰੇ ਪਿਤਾ, ਤੇਰੀ ਬੱਚੀ ਤੇਰੇ ਅੱਗੇ ਜੋਦੜੀਆਂ ਕਰਦੀ ਹੈ ਰੋਜ਼। ਮੇਰੇ ਪਿਤਾ, ਉਸ ਪਰਿਵਾਰ ਦੇ ਉੱਤੇ, ਸਾਰੇ ਉਹਦੇ ਦੋਨਾਂ ਬੱਚਿਆਂ ਨੂੰ, ਉਹਦੇ ਪਤੀ ਨੂੰ, ਉਸ ਬੱਚੀ ਨੂੰ ਤੇਰੇ ਮਹਾਨ ਪਵਿੱਤਰ ਖੂਨ ਦੇ ਵਿੱਚ ਉਹਨੂੰ ਵੀ ਕਵਰ ਕਰਦੇ ਹਾਂ। ਹੇ ਮੇਰੇ ਪਿਤਾ, the blood of the Lord Jesus, may the fire of the Holy Spirit, ਮੇਰੇ ਪਿਤਾ, ਉਸ ਬੱਚੀ ਦੇ ਸਾਰੇ ਪਰਿਵਾਰ ਨੂੰ ਕਵਰ ਕਰੋ ਔਰ ਬੱਚੀ ਦੇ ਸਾਰੇ ਦੁੱਖਾਂ ਨੂੰ ਤੂੰ ਅੰਦਰੋਂ ਜਾਣਦਾ ਹੈ ਮੇਰੇ ਪਿਤਾ। ਉਸ ਬੱਚੀ ਦੇ ਉੱਤੇ ਮਹਾਂ ਅਭਿਸ਼ੇਕ ਨੂੰ ਰਿਲੀਜ਼ ਹੋ ਰਿਹਾ ਆ ਤੇ ਬੱਚੀ ਤੇਰੇ ਕੰਮਾਂ ਨੂੰ ਪਛਾਣੇ, ਤੇਰੇ ਕੰਮਾਂ ਤੋਂ। ਹਾਂਜੀ ਮੇਰੇ ਪਿਤਾ, ਤੇਰੇ ਬਚਨ 'ਚ ਲਿਖਿਆ ਹੋਇਆ, ਜਦੋਂ ਹੀ ਮੂਸਾ ਨੇ ਲਾਲ ਸਮੁੰਦਰ ਵਿੱਚ ਜਦੋਂ ਫਰੌਨ ਦੀਆਂ ਫੌਜਾਂ ਪਿੱਛੇ ਆ ਗਈਆਂ ਤੇ ਮੂਸਾ ਵੀ ਤੇ ਜਿਹੜੇ ਉਹਦੇ ਨਾਲ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਜਾ ਰਹੇ ਸੀਗੇ, ਸਾਰੇ ਮੂਸਾ ਉੱਤੇ ਚਿੱਕੜ ਸੁੱਟਣ ਲੱਗੇ ਕਿ ਤੂੰ ਸਾਨੂੰ ਕਿਉਂ ਲਿਆਂਦਾ, ਇਸ ਵੇਲੇ ਅਸੀਂ ਸਮੁੰਦਰ ਦੇ ਵਿੱਚ ਮਰਾਂਗੇ। ਹਾਲਾਂਕਿ ਮੂਸਾ ਨੇ ਕਿੰਨੀਆਂ ਕਰਾਮਾਤਾਂ ਪਹਿਲੋਂ ਦਿਖਾਈਆਂ ਸੀਗੀਆਂ ਤੇ ਲਾਲ ਸਮੁੰਦਰ ਵਿੱਚ ਦੀ ਪਰਮੇਸ਼ਰ ਨੇ ਉਹਨੂੰ ਰਾਹ ਦਿੱਤਾ ਸੀਗਾ, ਸਮੁੰਦਰ ਦੇ ਵਿੱਚ ਦੀ ਪੱਕੀ ਸੜਕ ਬੰਨ੍ਹ ਦਿੱਤੀ ਆ ਤੇ ਫੇਰ ਵੀ ਉਹ ਡੋਲ ਗਏ, ਫੇਰ ਵੀ ਉਹ ਡੋਲ ਗਏ। ਸਾਡੇ ਜਿਹੜੇ ਮਨ ਆ, ਬੜੀ ਛੇਤੀ ਡੋਲਦੇ ਆ। ਇੰਨੀਆਂ ਕਰਾਮਾਤਾਂ ਦੇਖੀਆਂ, ਸਮੁੰਦਰ ਵਿੱਚ ਦੀ ਪਰਮੇਸ਼ਰ ਨੇ ਰਾਹ ਗੱਭਿਓਂ ਦੀ ਦੇ ਦਿੱਤਾ ਆ, ਫੇਰ ਵੀ ਉਹ ਡੋਲ ਗਏ ਕਿ ਅਸੀਂ ਇੱਥੇ ਹੁਣ ਮਰਾਂਗੇ, ਫਰੌਨ ਸਾਡੇ ਪਿੱਛੇ ਆ ਗਿਆ। ਪਰ ਜਦੋਂ ਮੂਸਾ ਵੀ ਥੋੜ੍ਹਾ ਘਬਰਾਇਆ ਤਾਂ ਪਰਮੇਸ਼ਰ ਵੱਲ ਨਿਗਾਹ ਕੀਤੀ ਤੇ ਪਰਮੇਸ਼ਰ ਨੇ ਕਿਹਾ, ਕਿਉਂ ਮੇਰੀ ਵੱਲ ਨਿਗਾਹ ਮਾਰਦਾ ਹੁਣ ਤੂੰ? ਮੈਂ ਤਾਂ ਤੇਰੇ ਵਿੱਚ ਸਾਰਾ ਕੁਝ ਰੱਖਿਆ ਹੋਇਆ ਆ, ਉਹਨੂੰ ਵਰਤ।
ਤੈਨੂੰ ਦਿੱਤਾ ਹੋਇਆ। ਇਸੇ ਤਰ੍ਹਾਂ ਸਾਨੂੰ ਪਰਮੇਸ਼ਰ ਕਹਿੰਦਾ, ਮੈਂ ਤੁਹਾਨੂੰ ਸਭ ਕੁਝ ਦਿੱਤਾ ਹੋਇਆ ਆ, ਤੁਸੀਂ ਕਿਉਂ ਕੰਬਦਲੇ ਹੁੰਦੇ? ਨਾ ਡਰ, ਤੇਰਾ ਪਰਮੇਸ਼ਰ ਤੇਰਾ ਸੱਜਾ ਹੱਥ ਫੜੀ ਬੈਠਾ ਆ। ਤੇਰਾ ਪਰਮੇਸ਼ਰ ਦੇ ਤੇਰੇ ਤਾਂ ਸਾਹ ਨਹੀਂ ਚੱਲ ਸਕਦੇ ਉਹ ਤੋਂ ਬਗੈਰ। ਜੇ ਉਹ ਤੇਰੇ ਅੰਦਰ ਸਾਹ ਜਿਹਨੇ ਪਾਏ ਆ, ਨਾ ਚਲਾਵੇ ਤਾਂ ਤੂੰ ਕੀ ਕਰੇਂਗਾ? ਇਸ ਕਰਕੇ ਪਰ ਉਹ ਤੈਨੂੰ ਦਿੱਤੇ ਆ ਸਾਹ ਲੈਣ ਦੇ, ਤੁਸੀਂ ਆਪੇ ਮੂੰਹ ਬੰਦ ਕਰ ਲਏਗਾ ਤਾਂ ਸਾਹ ਬੰਦ ਹੋ ਜਾਣੇ ਆ। ਪਰ ਨਹੀਂ, ਪਰਮੇਸ਼ਰ ਨੇ ਜਦੋਂ ਇਸ ਤਰ੍ਹਾਂ ਮੂਸਾ ਨੂੰ ਕਿਹਾ ਤੇ ਮੂਸਾ ਨੇ ਉਸੇ ਵੇਲੇ ਪੂਰਾ ਪਰਮੇਸ਼ਰ ਦਾ ਧਿਆਨ ਲਾ ਕੇ ਤੇ ਇੱਕ ਉਹੀ ਟਾਂਗਾ ਸਮੁੰਦਰ ਦੇ ਵਿੱਚ ਮੁੜ ਕੇ ਮਾਰਿਆ। ਤੇ ਕੀ ਹੋਇਆ ਉਸੇ ਵੇਲੇ? ਹਾਲੇਲੂਇਆ।
ਹਾਲੇਲੂਇਆ।
ਕੀ ਹੋਇਆ ਉਸੇ ਵੇਲੇ? ਉਸੇ ਵੇਲੇ ਜਿੱਥੇ ਫਰੌਨ ਦੀਆਂ ਫੌਜਾਂ ਰੱਥਾਂ ਦੇ ਨਾਲ ਆ ਰਹੀਆਂ ਸੀ ਉੱਤੇ ਚੜ੍ਹ ਕੇ, ਉਹ ਜਿਹੜੀਆਂ ਸਾਰੀਆਂ ਹੀ ਫੌਜਾਂ ਸੀਗੀਆਂ ਰੱਥਾਂ ਤੇ ਚੜ੍ਹੀਆਂ ਆ ਰਹੀਆਂ, ਜਿਹੜਾ ਰਾਹ ਬਣਿਆ ਸੀ, ਉਹ ਜਿਹੜਾ ਇਜ਼ਰਾਈਲ ਜਿੱਥੋਂ ਦੀ ਜਾ ਰਿਹਾ ਸੀ, ਜਿੱਥੋਂ ਦੀ ਸਾਰਾ ਮੂਸਾ ਫੌਜ ਆਪਣੀ ਨੂੰ ਲੈ ਕੇ ਜਾ ਰਿਹਾ ਸੀ, ਉਹ ਸੁੱਕੇ ਦਾ ਸੁੱਕਾ, ਤੇ ਜਿਹੜਾ ਪਿਛਲਾ ਜਿੱਥੋਂ ਫਰੌਨ ਦੀਆਂ ਫੌਜਾਂ ਚੜ੍ਹੀਆਂ, ਉਹ ਰਾਹ ਬੰਦ ਹੋ ਗਿਆ ਤੇ ਥੱਲਿਓਂ ਸਮੁੰਦਰ ਦਾ ਪੜ ਪਾਟ ਗਿਆ ਤੇ ਫਰੌਨ ਦੀਆਂ ਫੌਜਾਂ ਸਾਰੀਆਂ ਦੀਆਂ ਸਾਰੀਆਂ ਸਣੇ ਰੱਥਾਂ ਹੀ ਉੱਥੇ ਗਰਕ ਹੋ ਗਈਆਂ।
Yes, hallelujah.
ਗਰਕ ਹੋ ਗਈਆਂ। ਤੇ ਜਦੋਂ ਇਹ ਮੂਸਾ ਨੇ ਕਿਹਾ ਤੁਸੀਂ ਉਸੇ ਵੇਲੇ ਹੀ ਕਿ ਤੁਸੀਂ ਘਬਰਾਓ ਨਾ, ਤੁਸੀਂ ਹੁਣੇ ਪਰਮੇਸ਼ਰ ਦਾ ਕੋਈ ਵੱਡਾ ਕਰਿਸ਼ਮਾ ਦੇਖੋਗੇ।
ਯੈਸ।
ਮੂਸਾ ਨੂੰ ਪਤਾ ਸੀ ਕਿ ਮੈਂ ਜਦੋਂ ਆਪਣੇ ਪਰਮੇਸ਼ਰ ਨੂੰ ਕਿਹਾ, ਉਹ ਉਸੇ ਵੇਲੇ ਕੁਝ ਕਰੂਗਾ। ਤੇ ਪਰਮੇਸ਼ਰ ਨੇ ਕਿਹਾ, ਮੂਸਾ, ਤੈਨੂੰ ਤੇਰੇ ਹੱਥ ਵਿੱਚ ਮੈਂ ਸਾਰੀ ਦਾਤ ਦਿੱਤੀ ਹੋਈ ਆ ਤੇ ਤੂੰ ਇਹ ਕੰਮ ਹੁਣ ਆਪ ਹੀ ਕਰ। ਮੈਨੂੰ ਨਾ ਵਾਜਾਂ ਮਾਰ ਘੜੀ ਘੜੀ। ਅਸੀਂ ਸੋਚਦੇ ਹਾਂ ਪਰਮੇਸ਼ਰ ਨੇ ਕਿਧਰੇ ਉਧਰੋਂ ਆਉਣਾ, ਖਰੇ ਉਧਰੋਂ ਆਉਣਾ, ਖਰੇ ਉੱਪਰੋਂ। ਉਹ ਸਾਡੇ ਅੰਦਰ ਆ, ਉਹ ਪਰਮੇਸ਼ਰ ਸਾਡੇ ਅੰਦਰ ਆ। ਜਦੋਂ ਸਾਡੀਆਂ ਅੱਖਾਂ 'ਚ ਹੰਝੂ ਕਿਰਦੇ ਉਹਦੇ ਪ੍ਰੇਮ ਦੇ, ਤੇ ਫਿਰ ਉਹ ਦਾਤਾਂ ਸਾਨੂੰ ਦਿੰਦਾ ਆ, ਉਸੇ ਵੇਲੇ ਝੋਲੀਆਂ ਭਰਦਾ ਉਹ ਸਾਡੀਆਂ। ਤੇ ਜਦੋਂ ਹੀ ਪਰਮੇਸ਼ਰ ਨੇ ਇਹ ਦੇਖਿਆ, ਉਸੇ ਵੇਲੇ ਜਦੋਂ ਪਰਮੇਸ਼ਰ ਨੇ ਮੂਸਾ ਨੂੰ ਕਿਹਾ ਤੇ ਮੂਸਾ ਨੇ ਪੂਰਾ ਯਕੀਨ ਕਰਕੇ ਜਦੋਂ ਟਾਂਗਾ ਆਪਣਾ, ਸੋਟਾ ਆਪਣਾ ਸਮੁੰਦਰ 'ਚ ਮਾਰਿਆ ਤੇ ਉਸੇ ਵੇਲੇ ਵੱਡਾ ਕਰਿਸ਼ਮਾ, ਛੋਟਾ ਜਿਹਾ ਨਹੀਂ, ਕਿੰਨੀਆਂ ਲੱਖਾਂ ਦੀਆਂ ਗਿਣੀਆਂ ਨਹੀਂ ਜਾਂਦੀਆਂ ਜਿੰਨੀਆਂ ਫੌਜਾਂ ਉਹਦੇ ਨਾਲ ਸੀ। ਹਾਲੇਲੂਇਆ। ਤੇ ਉਹਨਾਂ ਦਾ ਸਮਾਨ, ਉਹਨਾਂ ਦੇ ਗੱਡੇ, ਉਹਨਾਂ ਦੇ ਗਧੇ, ਉਹਨਾਂ ਦੇ ਘੋੜੇ, ਅੰਤ ਹੀ ਕੋਈ ਨਹੀਂ ਸੀ। ਸਮੁੰਦਰ ਦੇ ਵਿੱਚ ਦੀ ਜਾਣਾ ਤੇ ਪੱਕਾ ਪੱਕੀ ਉਹ ਸਮੁੰਦਰ ਵਿੱਚ ਦੀ ਰਾਹ ਦਿੱਤਾ ਪਰਮੇਸ਼ਰ ਨੇ। ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ। ਕੋਈ ਇੱਕ ਜੀਅ ਨੂੰ ਸਮੁੰਦਰ ਵਿੱਚ ਦੀ ਲੈ ਜਾਵੇ ਤੇ ਉਹਦੇ ਨਾਂ ਦੇ ਮੰਦਰ ਬਣਾਏ ਜਾਂਦੇ ਆ। ਇੱਥੇ ਤੇ ਲੱਖਾਂ ਦੇ ਹਿਸਾਬ ਨਾਲ, ਲੱਖਾਂ ਦੇ ਹਿਸਾਬ ਨਾਲ, ਲੱਖਾਂ ਮਣਾਂ ਦੇ ਹਿਸਾਬ ਦੇ ਨਾਲ ਉਹਨਾਂ ਦਾ ਸਾਜੋ ਸਮਾਨ ਸੀ, ਕਿਉਂਕਿ 400 ਵਰ੍ਹਾ ਉਹ ਕੈਦ ਰਹੇ ਸੀ ਫਰੌਨ, ਉਹ ਗੁਲਾਮ ਰਹੇ ਸੀਗੇ ਫਰੌਨ ਦੇ, ਤੇ ਉੱਥੇ ਉਹਨਾਂ ਦੇ ਇੰਨੀ ਕੌਮ ਵਧੀ ਹੋਈ ਸੀਗੀ।
ਇੰਨੀ ਕੌਮ ਵਧੀ ਸੀਗੀ ਤੇ ਉਹ ਸਾਰੀ ਕੌਮ ਉਹਨਾਂ ਦੇ ਨਾਲ ਜਾ ਰਹੀ ਸੀਗੀ, ਪਰਮੇਸ਼ਰ ਦੀ ਕੌਮ, ਅਜ਼ਰੀਲ ਦੀ ਕੌਮ। ਹਾਲੇਲੂਇਆ। ਜਦੋਂ ਪਰਮੇਸ਼ਰ ਨੇ ਉਹਨਾਂ ਦਾ ਸਰਾਪ ਮੁੱਕਿਆ, 400 ਸਾਲ ਬਾਅਦ ਉਹਨਾਂ ਨੂੰ ਉੱਥੋਂ ਛਡਾਇਆ, ਤੇ ਜੋ ਉਹਨਾਂ ਦੇ ਇੰਨੇ ਪਿੰਡਾਂ ਦੇ ਪਿੰਡ, ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਉਹਨਾਂ ਦੇ ਜਿਹੜੇ ਸੀ, ਉਹ ਬੱਚਿਆਂ ਦੇ ਨਾਲ ਅੱਗੇ ਤੋਂ ਅੱਗੇ, ਜਿੱਦਾਂ ਦੁਨੀਆ ਵੱਧਦੀ, ਇਦਾਂ ਵਧੇ ਸੀਗੇ। 400 ਸਾਲ, ਚਾਰ ਸਦੀਆਂ ਕੋਈ ਥੋੜਾ ਨਹੀਂ ਹੁੰਦਾ। ਹਾਲੇਲੂਇਆ। ਇਸੇ ਤਰ੍ਹਾਂ ਪਰਮੇਸ਼ਰ ਤੇ ਅਸੀਂ ਜੇ ਭਰੋਸਾ ਰੱਖੀਏ ਤੇ ਅਸੀਂ ਪਰਮੇਸ਼ਰ ਤੇ ਛੱਡ ਦਈਏ ਹਰ ਗੱਲ ਨੂੰ ਤੇ।